Punjab Haryana live ਦੇ ਨਾਲ। ਤਾਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਦੀਆਂ ਨੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ, ਜਿੱਥੇ ਅ, ਵੱਖ-ਵੱਖ ਆਪਾਂ ਕਹਿ ਰਹੇ ਹਾਂ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿੱਥੇ ਜੰਗ ਦਾ ਮਾਹੌਲ ਬਣਿਆ ਹੋਇਆ, ਤਾਂ ਜਿੱਥੇ ਦੇਰ ਰਾਤ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹਮਲੇ ਨੇ ਉਹ ਹੁੰਦੇ ਨਜ਼ਰ ਆਉਂਦੇ ਨੇ, ਤਾਂ ਉੱਥੇ ਹੀ ਅ, ਪ੍ਰਸ਼ਾਸਨ ਵੱਲੋਂ ਲਗਾਤਾਰ ਅਪੀਲ ਹੈ ਜਿਹੜੀ ਆਮ ਜਨਤਾ ਨੂੰ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਅਫਵਾਹ ਤੇ ਵਿਸ਼ਵਾਸ ਨਾ ਕਰੋ, ਤਾਂ ਕਿ ਤੁਸੀਂ ਆਪਣੇ ਘਰਾਂ ਦੇ ਆਪਣੇ ਮਨ ਦੇ ਵਿੱਚ ਭੈ ਨਾ ਕਰੋ, ਕਿਉਂਕਿ ਜਿੰਨੇ ਤੱਕ ਪ੍ਰਸ਼ਾਸਨਿਕ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਅ, ਜਿਹੜੇ ਆਰਡਰਸ ਨੇ ਤੁਹਾਡੇ ਹੱਥ ਵਿੱਚ ਨਾ ਆਉਣ, ਓਨੇ ਤੱਕ ਕਿਸੇ ਤੇ ਵਿਅਕਤੀ ਤੇ ਯਕੀਨ ਨਾ ਕਰੋ, ਨਾ ਹੀ ਅ, ਵੱਖ-ਵੱਖ ਜਿਹੜੇ ਅ, ਪੋਰਟਲਾਂ ਤੇ ਯਕੀਨ ਨਾ ਕਰੋ, ਤਾਂ ਕਿ ਤੁਸੀਂ ਆਪਣੇ ਮਨ ਦੇ ਵਿੱਚ ਡਰ ਦਾ ਮਾਹੌਲ ਨਾ ਬਣਾ ਸਕੋ। ਤਾਂ ਉੱਥੇ ਹੀ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਉਹ ਵੱਖ-ਵੱਖ ਆਰਡਰ ਨੇ ਜਿਹੜੇ ਜਾਰੀ ਕਰਦੇ ਨਜ਼ਰ ਆਏ ਨੇ। ਤਾਂ ਉਹੀ ਅ, ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਵੱਲੋਂ ਆਰਡਰ ਜਾਰੀ ਕੀਤੇ ਗਏ ਨੇ ਵੀਹ ਸੌ ਤੇਈ ਅਧੀਨ, ਬੀਐਨਐਸ ਧਾਰਾ ਇੱਕ ਸੌ ਤਰੇਹਠ ਦੇ ਅਧੀਨ, ਜਿਹੜਾ ਇੱਕ ਮਹੀਨੇ ਲਈ ਸ਼ਾਮ ਸਾਢੇ ਸੱਤ ਵਜੇ ਤ- ਅ, ਜਿਹੜੀਆਂ ਦੁਕਾਨਾਂ ਨੇ ਉਹ ਤੁਹਾਨੂੰ ਅ, ਬੰਦ ਕਰਨੀਆਂ ਹੋਣਗੀਆਂ, ਕਿਉਂਕਿ ਅ, ਜੇ ਜੰਗ ਦੇ ਮਾਹੌਲ ਦੇ ਲਈ ਅ, ਜਿਹੜਾ ਬਲੈਕ ਆਊਟ ਹੈ ਉਸ ਦੇ ਅ- ਲਗਾਤਾਰ ਜਿਹੜਾ ਬਲੈਕ ਆਊਟ ਚੱਲਦਾ ਆ ਰਿਹਾ, ਤਾਂ ਦੇਰ ਰਾਤ ਜਿਹੜੇ ਹਮਲੇ ਹੁੰਦੇ ਜਿਹੜੇ ਪਾਕਿਸਤਾਨ ਵੱਲੋਂ ਨਜ਼ਰ ਆਉਂਦੇ ਨੇ, ਤਾਂ ਉਸ ਦੇ ਅਧੀਨ ਅ, ਵੱਖ-ਵੱਖ ਤਰੀਕਿਆਂ ਦੇ ਨਾਲ ਅਧਿਕਾਰੀ ਨੇ ਜਿਹੜੇ ਆਰਡਰਸ ਜਾਰੀ ਕਰਦੇ ਨਜ਼ਰ ਆਏ ਨੇ। ਤਾਂ ਇੱਕ ਮਹੀਨੇ ਲਈ ਇਹ ਆਰਡਰ ਜਾਰੀ ਹੋਏ ਨੇ। ਤਾਂ ਦੇਖਦੇ ਹਾਂ ਕੀ ਕਹਿਣਾ ਡਿਪਟੀ ਕਮਿਸ਼ਨਰ ਦਾ, ਆਓ ਸੁਣਦੇ ਹਾਂ ਕੀ ਕਹਿੰਦੇ ਡਿਪਟੀ ਕਮਿਸ਼ਨਰ।
ਸਰ, ਆਰਡਰਸ ਨੇ ਅੱਜ ਕੁਝ ਸ਼ਾਪਸ ਵਗੈਰਾ ਨੂੰ ਲੈ ਕੇ, ਕੀ ਆਰਡਰਸ ਨੇ ਔਰ ਕੀ ਕਹੋਗੇ?
ਅ, ਦਰਅਸਲ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅ, ਪਾਕਿਸਤਾਨ ਵੱਲੋਂ ਜਿਹੜਾ ਹਮਲਾ ਹੋ ਰਿਹਾ, ਉਹਦੇ 'ਚ ਜਿਹੜੇ ਸਾਡੇ ਆਲੇ ਦੁਆਲੇ ਦੇ ਜ਼ਿਲ੍ਹੇ ਨੇ, ਫਾਜ਼ਿਲਕਾ, ਫਿਰੋਜ਼ਪੁਰ, ਉੱਥੇ ਅਟੈਕਸ ਹੋ ਰਹੇ ਨੇ ਡਰੋਨਸ ਤੋਂ, ਐਂਡ ਸਾਡੀ ਜਿਹੜੀਆਂ ਫੋਰਸਸ ਹੈ ਉਹ ਨਿਊਟਰਲਾਈਜ਼ ਵੀ ਕਰ ਰਹੀਆਂ, ਬਟ ਕੁਝ ਜਗ੍ਹਾ ਤੇ ਸਿਵਿਲੀਅਨਸ ਨੂੰ ਵੀ ਹਾਰਮ ਹੋਇਆ ਹੈ because of drone attacks. ਉਹਨਾਂ ਨੂੰ ਦੇਖਦੇ ਹੋਏ ਕੱਲ੍ਹ ਵੀ ਔਰ ਪਰਸੋਂ ਵੀ ਲਗਾਤਾਰ ਅਸੀਂ ਬਲੈਕਆਊਟ ਰੱਖਿਆ ਰਾਤ ਨੂੰ, ਤਾਂ ਕਿ ਸਾਡੇ ਜਿਹੜੇ ਲੋਕ ਨੇ ਉਹ ਸੇਫ ਰਹਿਣ। ਬਲੈਕਆਊਟ ਵੇਲੇ ਸਾਡੇ ਵੱਲੋਂ ਇਹ ਦੇਖਿਆ ਗਿਆ ਕਿ ਕੁਝ ਲੋਕ ਜਿਹੜੇ ਨੇ ਬਲੈਕਆਊਟ ਦੀ ਵਾਰਨਿੰਗ ਦੇ ਬਾਵਜੂਦ ਆਪਣੀ ਜਿਹੜੀਆਂ ਸ਼ਾਪਸ ਹੈ, ਉਹ ਢਾਬੇ ਨੇ, ਉਹਨਾਂ ਨੂੰ ਖੁੱਲ੍ਹਾ ਰੱਖ ਰਹੇ ਨੇ, ਔਰ ਇਸ ਨੂੰ ਪ੍ਰੀਵੈਂਟ ਕਰਨ ਲਈ ਮੇਰੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਕਿ ਅਸੀਂ ਇੱਕ ਸਟੈਂਡਰਡ ਟਾਈਮ ਕਰ ਦਈਏ ਕਿ ਸਾਢੇ ਸੱਤ ਵਜੇ ਤੋਂ ਬਾਅਦ ਜਿਹੜੀਆਂ ਐਮਰਜੈਂਸੀ ਸਪਲਾਈਜ਼ ਹੈ, ਮਤਲਬ ਮੈਡੀਕਲ ਸ਼ਾਪਸ ਵਗੈਰਾ ਨੂੰ ਛੱਡ ਕੇ, ਜਾਂ ਕੋਈ ਚਲੋ ਕੋਈ ਬਹੁਤ ਐਸੈਂਸ਼ੀਅਲ ਸਪਲਾਈ ਕੋਈ ਹੋਰ ਅ, ਦੇ ਰਿਹਾ, ਵੇਚ ਰਿਹਾ, ਉਹਨਾਂ ਨੂੰ ਛੱਡ ਕੇ ਬਾਕੀ ਜਿਹੜੀਆਂ ਸ਼ਾਪਸ ਹੈ ਉਹਨਾਂ ਦਾ ਬੰਦ ਹੋਣ ਦਾ ਟਾਈਮ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਹੋ ਜਾਏਗਾ। ਇਹਦਾ ਮਤਲਬ ਸਿਰਫ ਇੰਨਾ ਹੈ ਕਿ ਜਦੋਂ ਅਸੀਂ ਬਲੈਕਆਊਟ ਕਰਾਂਗੇ, ਜਿਸ ਵੀ ਟਾਈਮ ਤੁਹਾਨੂੰ ਦੱਸ ਕੇ ਕਰਾਂਗੇ, ਉਸ ਟਾਈਮ ਤੇ ਬਲੈਕਆਊਟ ਥੋੜ੍ਹਾ ਸਾਡਾ ਸਕਸੈਸਫੁਲੀ ਹੋ ਜਾਏ, ਨਹੀਂ ਤਾਂ ਕਈ ਵਾਰੀ ਦੁਕਾਨਦਾਰ ਜਿਹੜੇ ਨੇ ਉਹ ਬੈਠੇ ਰਹਿੰਦੇ ਦੁਕਾਨਾਂ ਤੇ।
ਪਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਫਿਲਹਾਲ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਪੂਰਾ ਜ਼ਿਲ੍ਹਾ, ਸਾਡੀਆਂ ਸਾਰੀ ਸਬ ਡਿਵੀਜ਼ਨਸ ਮੁਕਤਸਰ, ਗਿੱਦੜਬਾਹਾ, ਮਲੋਟ, ਲੰਬੀ, ਸਾਰੇ ਪਿੰਡ, ਸਾਡੇ ਸਾਰੇ ਸ਼ਹਿਰ, ਓਵਰਆਲ ਪੂਰੀ ਅਮਨ ਸ਼ਾਂਤੀ ਹੈ। ਬਿਲਕੁਲ ਆਰਾਮ ਨਾਲ ਤੁਸੀਂ ਆਪਣੀ ਦਿਨ ਚਰਿਆ ਦੇ ਵਿੱਚ ਜਿੱਦਾਂ ਤੁਹਾਡਾ ਕੰਮ ਹੈ ਉੱਦਾਂ ਕੰਮ ਕਰੋ। ਜੋ ਤੁਹਾਡਾ ਬਿਜ਼ਨਸ ਹੈ ਬਿਜ਼ਨਸ 'ਤੇ ਜਾਓ, ਜਿੱਦਾਂ ਤੁਹਾਡੀ ਜੋਬ ਦੀ ਰਿਕੁਆਇਰਮੈਂਟ ਹੈ ਆਪਣੀ ਜੋਬ ਕਰੋ, ਕੋਈ ਪ੍ਰੋਬਲਮ ਨਹੀਂ ਹੈ। ਜਦੋਂ ਅਸੀਂ ਤੁਹਾਨੂੰ ਵਾਰਨਿੰਗ ਦੇਵਾਂਗੇ ਕਿ ਬਲੈਕਆਊਟ ਹੈਗਾ, ਸਾਨੂੰ ਉਦੋਂ ਹੀ ਦੇਵਾਂਗੇ ਜਦੋਂ ਸਾਨੂੰ ਅਥਾਰਟੀਜ਼ ਦੱਸਣਗੀਆਂ ਆਰਮੀ ਦੀਆਂ ਜਾਂ ਏਅਰ ਫੋਰਸ ਦੀਆਂ। ਔਰ ਬਲੈਕਆਊਟ ਵੇਲੇ ਅਸੀਂ ਤੁਹਾਨੂੰ ਜਦੋਂ ਕਵਾਂਗੇ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੀ ਮੂਵਮੈਂਟ ਨੂੰ ਰਿਸਟ੍ਰਿਕਟ ਕਰੋ, ਰਾਤ ਦੇ ਸਮੇਂ ਅੰਦਰ ਰਹੋ, ਬਾਹਰ ਨਾ ਰਹੋ ਔਰ ਆਪਣੀਆਂ ਲਾਈਟਾਂ ਲੂਈਟਾਂ ਨੂੰ ਬਿਲਕੁਲ ਬੰਦ ਕਰਕੇ ਰੱਖੋ। ਪੱਖੇ ਪੁੱਖੇ ਤੁਸੀਂ ਚਲਾ ਸਕਦੇ ਹੋ ਜੇਕਰ ਬਿਜਲੀ ਆਈ ਹੋਈ ਹੈ, ਪਰ ਆਮ ਤੌਰ 'ਤੇ ਅਸੀਂ ਇਹ ਕਰਦੇ ਹਾਂ ਕਿ ਬਲੈਕਆਊਟ ਵੇਲੇ ਅਸੀਂ ਬਿਜਲੀ ਜਿਹੜੀ ਹੈ ਉਹਨੂੰ ਬੰਦ ਕਰ ਦਿੰਦੇ ਹਾਂ। ਜੇ ਇੱਕਦਮ ਸਡਨਲੀ ਰਾਤ ਦੇ ਸਮੇਂ 'ਤੇ ਤੁਹਾਨੂੰ ਬਿਜਲੀ ਜਾਣ ਦਾ ਵੀ ਸੰਕੇਤ ਆਉਂਦਾ, ਇਹਦਾ ਮਤਲਬ ਇਹ ਹੈ ਕਿ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਬਲੈਕਆਊਟ ਕੀਤਾ ਗਿਆ, ਅਤੇ ਜੇ ਤੁਹਾਨੂੰ ਕੋਈ ਮੈਸੇਜ ਨਹੀਂ ਵੀ ਰਿਸੀਵ ਹੋਇਆ ਤਾਂ ਵੀ ਤੁਸੀਂ ਮੰਨ ਕੇ ਚੱਲੋ ਕਿ ਬਲੈਕਆਊਟ ਹੈ।
ਔਰ ਸਰ, ਇੱਕ ਵਨ ਮੰਥ ਲਈ ਕੀਤੇ ਗਏ ਨੇ ਆਰਡਰ, ਇਸ ਨੂੰ ਲੈ ਕੇ ਵੀ ਲੋਕਾਂ 'ਚ ਹੈ ਥੋੜ੍ਹਾ ਕਿ ਇੰਨੇ ਲੰਬੇ ਆਰਡਰ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ ਜੀ, ਵਨ ਮੰਥ ਦੇ ਜਿਹੜੇ ਆਰਡਰਸ ਹੈ, ਰੂਟੀਨ ਦੇ ਵਿੱਚ ਜਦੋਂ ਅਸੀਂ ਇੱਕ ਸੌ ਚੁਤਾਲੀ ਦੇ ਆਰਡਰ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਸਰਟਨ ਟਾਈਮ ਹੁੰਦਾ, because ਅਸੀਂ ਬਾਰ-ਬਾਰ ਰਿਪੀਟ ਨਹੀਂ ਕਰਨਾ ਚਾਹੁੰਦੇ ਆਰਡਰਸ ਨੂੰ। ਸੋ ਲੇਕਿਨ ਮੇਰੀ ਆਸ਼ਾ ਹੈ ਕਿ ਜਲਦੀ ਤੋਂ ਜਲਦੀ ਇਹ ਜਿੱਦਾਂ ਹੀ ਡੀਐਸਕਲੇਟ ਹੋਏਗਾ ਸਾਰਾ ਐਟਮੋਸਫੇਅਰ ਔਰ ਸ਼ਾਂਤੀ ਵਾਪਸ ਆਏਗੀ, ਤਾਂ ਅਸੀਂ ਇਹਨਾਂ ਆਰਡਰਸ ਨੂੰ ਵਾਪਸ ਲੈ ਲਾਂਗੇ।
ਇੱਕ ਸਰ, ਪੈਟਰੋਲ ਪੰਪਸ ਤੇ ਕੱਲ੍ਹ ਰਾਤ ਕਾਫੀ ਲੰਬੀਆਂ ਕਤਾਰਾਂ ਜਿਹੜੀਆਂ ਲੋਕਾਂ ਦੀਆਂ, ਲੋਕਾਂ ਨੂੰ ਕੀ ਸੁਨੇਹਾ ਹੈਗਾ?
ਲੋਕਾਂ ਦੇ ਪੈਨਿਕ ਹੋ ਰਹੇ ਨੇ ਲੋਕ ਇਸ ਚੀਜ਼ ਨੂੰ, ਖਾਣ ਦੀਆਂ ਵਸਤਾਂ ਹੋਣ ਜਾਂ ਕਿਸੇ ਕੋਈ ਜ਼ਰੂਰੀ ਵਸਤਾਂ ਨੂੰ ਉਹ ਸਟੋਰ ਕਰਦੇ ਹੋਏ ਨਜ਼ਰ ਆ ਰਹੇ ਨੇ।
ਸਾਨੂੰ ਜੀ ਸਾਰੇ ਡਿਪਟੀ ਕਮਿਸ਼ਨਰਸ ਨੂੰ ਪੰਜਾਬ ਦੇ, ਭਾਰਤ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਬੜੀ ਕਲੀਅਰ ਇੰਡੀਕੇਸ਼ਨ ਹੈ ਵੀ ਨਾ ਤੇਲ ਦੀ ਨਾ ਸਪਲਾਈਜ਼ ਦੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ। ਓਵਰਆਲ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਅਮਨ ਸ਼ਾਂਤੀ ਦਾ ਮਾਹੌਲ ਹੈ। ਬਾਰਡਰ ਡਿਸਟ੍ਰਿਕਟਸ ਦੇ ਵਿੱਚ ਕੁਛ ਦਿਖ ਰਹੇ ਨੇ ਡਰੋਨ ਅਟੈਕਸ, ਬਟ ਤੁਸੀਂ ਦੇਖਿਆ ਹੋਵੇਗਾ ਕਿ ਸਾਡੀ ਫੋਰਸਸ ਬਹੁਤ ਸਕਸੈਸਫੁਲੀ ਉਹਨਾਂ ਨੂੰ ਐਕਸਟਿੰਗੁਇਸ਼ ਕਰ ਰਹੇ ਹੈ, ਜਿਹੜੇ ਵੀ ਉਹਨਾਂ ਵੱਲੋਂ ਡਰੋਨ ਵਗੈਰਾ ਆ ਰਹੇ ਨੇ। ਸੋ ਪੁਆਇੰਟ ਇਹ ਹੈ ਕਿ ਕੋਈ ਵੀ ਤੇਲ ਨੂੰ ਲੈ ਕੇ ਹੋਲਡ ਕਰਨ ਦਾ, ਰੱਖਣ ਦਾ ਜਾਂ ਫਿਰ ਸਪਲਾਈਜ਼ ਨੂੰ ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਔਰ ਇਸ ਤੋਂ ਇਲਾਵਾ ਅਸੀਂ ਆਰਡਰਸ ਵੀ ਪਾਸ ਕੀਤੇ ਹੈ, ਗਵਰਨਮੈਂਟ ਵੱਲੋਂ ਵੀ ਆਰਡਰਸ ਹੈ ਕਿ ਕੋਈ ਜਿਹੜੇ ਸਪਲਾਇਰਸ ਹੈ, ਹੋਲਸੇਲਰਸ ਹੈ, ਉਹਨਾਂ ਦੇ ਉੱਤੇ ਵੀ ਐਸਮਾ ਲਾਗੂ ਹੋਏਗਾ ਜੇ ਉਹਨਾਂ ਨੇ ਕੋਈ ਵੀ ਕਿਸਮ ਦੀ ਸਪਲਾਈਜ਼ ਨੂੰ ਹੋਲਡ ਕੀਤਾ।
ਜਿਹੜੀ ਸਰ, ਕੀ ਆਰਡਰਸ ਨੇ ਜਿਹੜੇ ਹੈਗੇ ਨੇ ਅੱਜ ਬਾਜ਼ਾਰ ਬੰਦ ਨੂੰ ਲੈ ਕੇ, ਕਿਸ ਤਰ੍ਹਾਂ
ਅੱਜ ਜਿਹੜਾ ਹੈਗਾ ਜੀ ਇੱਕ ਆਰਡਰ ਕੀਤਾ ਗਿਆ ਹੈ, ਉਹਦੇ 'ਚ ਇਹ ਆਰਡਰ ਕੀਤਾ ਗਿਆ ਕਿ ਜਿਹੜੀ ਵੀ ਦੁਕਾਨਾਂ ਹੈਗੀਆਂ ਨੇ, ਬਾਜ਼ਾਰ ਹੈਗਾ, ਕਿਸੇ ਤਰ੍ਹਾਂ ਵੀ ਸ਼ਰਾਬ ਦੇ ਠੇਕੇ ਨੇ, ਹੋਰ ਵੀ ਕਿਸੇ ਤਰ੍ਹਾਂ ਦੇ ਰੈਸਟੋਰੈਂਟ, ਹੋਟਲ ਵਗੈਰਾ ਨੇ, ਉਹ ਸਾਰੇ ਅੱਜ ਸਾਢੇ ਸੱਤ ਵਜੇ ਬੰਦ ਹੋਣ ਦੇ ਆਰਡਰ ਕੀਤੇ ਨੇ। ਇਹ ਆਰਡਰ ਅੱਜ ਤੋਂ ਇੱਕ ਮਹੀਨੇ ਤੱਕ ਕੀਤੇ ਗਏ ਨੇ। ਜੇ ਹਾਲਾਤ ਠੀਕ ਹੋ ਜਾਣ, ਨਾਰਮਲ ਹੋ ਜਾਂਦੇ ਨੇ ਬਿਲਕੁਲ, ਤਾਂ ਇਹ ਆਰਡਰ ਪਹਿਲਾਂ ਹੀ ਅਸੀਂ ਖਤਮ ਕਰ ਦਿਆਂਗੇ, ਅਦਰਵਾਈਜ਼ ਇਹ ਆਰਡਰ ਜਿਹੜਾ ਹੈਗਾ ਉਸ ਅਕੋਰਡਿੰਗਲੀ ਚੱਲਦਾ ਰਹੇਗਾ ਜੀ।
ਕੋਈ ਹੋਰ ਕੀ ਇੰਤਜ਼ਾਮ ਕੀਤੇ ਗਏ ਨੇ? ਜਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ ਦੇਖਿਆ ਜਾਏ, ਆਮ ਲੋਕਾਂ ਨੂੰ ਕੀ ਸੁਨੇਹਾ ਹੈਗਾ ਇਸ ਦਰਮਿਆਨ?
ਆਮ ਲੋਕਾਂ ਨੂੰ ਸੁਨੇਹਾ ਇਹੀ ਹੈ ਕਿ ਬਲੈਕ ਆਊਟ ਜਿਹੜਾ ਹੈ ਟੋਟਲ, ਉਹ ਅਸੀਂ ਬਹੁਤਾ ਅਜੇ ਨਹੀਂ ਕਰ ਰਹੇ, ਕਿਉਂਕਿ ਜੋ ਮਤਲਬ ਲੋੜ ਪੈਣ ਮੁਤਾਬਕ ਹੀ ਜਿਸ ਤਰ੍ਹਾਂ ਦਾ ਸਾਨੂੰ ਕੋਈ ਜੇ ਕੋਈ ਵਾਰਨਿੰਗ ਆਊਗੀ ਤਾਂ ਹੀ ਕਰਾਂਗੇ ਬਲੈਕ ਆਊਟ। ਅਦਰਵਾਈਜ਼ ਲੋਕਾਂ ਨੂੰ ਇਹ ਐਡਵਾਈਜ਼ ਹੈ ਕਿ ਪਲੀਜ਼ ਲਾਈਟਾਂ ਘੱਟ ਤੋਂ ਘੱਟ ਹੀ ਯੂਜ਼ ਕਰਨ, ਰਾਤ ਨੂੰ ਅਵੋਇਡ ਹੀ ਕਰਨ ਲਾਈਟਾਂ ਨੂੰ। ਬਾਹਰਲੀਆਂ ਲਾਈਟਾਂ ਜਿਹੜੀਆਂ ਹੁੰਦੀਆਂ ਨੇ, ਘਰ ਦੇ ਅੰਦਰ ਹੀ ਜਿਹੜੀਆਂ ਲਾਈਟਸ ਨੇ ਸਿਰਫ ਉਹਨਾਂ ਨੂੰ ਹੀ ਔਨ ਰੱਖਣ, ਉਹ ਵੀ ਓਨਾ ਕੁ ਜਿੰਨਾ ਕੁ ਜ਼ਿਆਦਾ ਜ਼ਰੂਰੀ ਹੈ। ਸੇਫਟੀ ਆਪਾਂ ਨੂੰ ਮਤਲਬ ਆਪਣਾ ਪ੍ਰੀਕਾਸ਼ਨਸ ਲੈ ਕੇ ਚੱਲਣਾ ਚਾਹੀਦਾ ਹੈ।
ਉਹ ਇੱਕ ਮਹੀਨੇ ਵਾਸਤੇ ਨੇ ਆਰਡਰ, ਇਸ ਨੂੰ ਲੈ ਕੇ ਵੀ ਲੋਕਾਂ 'ਚ ਬਹੁਤ ਆ ਕਿ ਇੰਨਾ ਲੰਮਾ ਸਮਾਂ ਜਾਂ ਕੁਝ ਇਸ ਤਰ੍ਹਾਂ ਦਾ, ਕੀ ਕਹੋਗੇ ਲੋਕਾਂ ਨੂੰ ਕਿ ਜੇ ਟਾਈਮ ਪੈਂਦਾ ਹੈਗਾ ਤਾਂ ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ?
ਇਹ ਜਿਹੜਾ ਆਰਡਰ ਹੈ ਨਾ ਜੀ, ਸਿਰਫ ਆਪਾਂ ਆਪਣੇ ਫਾਇਦੇ ਵਾਸਤੇ ਹੀ ਕੀਤਾ, ਸਾਰਿਆਂ ਦੇ ਫ- ਫਾਇਦੇ ਵਾਸਤੇ, ਤਾਂ ਕਿ ਕਿਸੇ ਕਿਸਮ ਦਾ ਬਾਈ ਚਾਂਸ ਕੋਈ ਨੁਕਸਾਨ ਨਾ ਹੋਏ ਕਿਸੇ ਦਾ। ਜੇ ਹਾਲਾਤ ਬਿਲਕੁਲ ਠੀਕ ਹੋ ਸਕਦਾ ਹਾਲਾਤ ਇੱਕ ਦੋ ਦਿਨਾਂ 'ਚ ਹੀ ਠੀਕ ਹੋ ਜਾਣ, ਨਾਲ ਦੀ ਨਾਲ ਆਰਡਰ ਖਤਮ ਕਰ ਦਿਆਂਗੇ, ਨਾਲ ਦੀ ਨਾਲ ਜੋ ਪਹਿਲਾਂ ਹੈਗਾ ਸਮਾਂ ਉਹੀ ਹੋ ਜਾਏਗਾ ਜੀ।
ਓਕੇ।